ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਦੀਪ ਸਿੱਧੂ ਦਾ ਜਨਮ ਦਿਨ ਆ। ਸੋ ਦੀਪ ਸਿੱਧੂ ਨੂੰ ਚਾਹੁਣ ਵਾਲੇ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਭੈਣ ਭਰਾ ਨੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਬਾਈ ਦੀਪ ਸਿੱਧੂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸਾਡਾ ਭਰਾ ਇਸ ਦੁਨੀਆ ਦੇ ਵਿੱਚ ਫਿਜ਼ੀਕਲੀ ਨਹੀਂ ਹੈਗਾ, ਸਰੀਰਕ ਤੌਰ 'ਤੇ, ਪਰ ਉਸ ਦੀ ਜਿਹੜੀ ਯਾਦ ਆ ਉਹ ਹਮੇਸ਼ਾ ਰਹੂਗੀ ਇਸ ਧਰਤੀ ਦੇ ਉੱਪਰ। ਉਹ ਕਿਸ ਕਦੇ ਕਦੇ ਵੀ ਆਪਾਂ ਉਸ ਨੂੰ ਭੁੱਲ ਨਹੀਂ ਸਕਦੇ। ਜੋ ਬਾਈ ਦੀ ਦੇਣ ਆ ਪੰਜਾਬ ਨੂੰ, ਮੈਨੂੰ ਤਾਂ ਲੱਗਦਾ ਨਹੀਂ ਵੀ ਉਹ ਭੁੱਲਣ ਯੋਗ ਹੈਗੀ ਆ। ਅਸੀਂ ਤਾਂ ਭਾਈ ਭੁੱਲ ਨਹੀਂ ਸਕਦੇ, ਬਾਕੀ ਹੋਰਾਂ ਦਾ ਆਪਾਂ ਨੂੰ ਪਤਾ ਨਹੀਂ, ਕਹਿ ਨਹੀਂ ਸਕਦੇ, ਕਿਉਂਕਿ ਅੱਜ ਦੀ ਦੁਨੀਆ ਇਹੋ ਜਿਹੀ ਆ, ਮਤਲਬੀ ਪੈਰ ਪੈਰ 'ਤੇ ਬਦਲ ਜਾਂਦੀ ਆ। ਪਰ ਆਪਾਂ ਜਿੱਥੇ ਖੜ੍ਹੇ ਹਾਂ, ਜਿੱਥੇ ਆਪਣਾ ਸਟੈਂਡ ਆ, ਉਹ ਹੈਗਾ ਹੀ ਹੈਗਾ। ਬਾਈ ਦੀਪ ਸਿੱਧੂ ਦੀ ਸੋਚ 'ਤੇ ਆਪਾਂ ਪਹਿਰਾ ਦੇ ਰਹੇ ਹਾਂ, ਦੇਵਾਂਗੇ ਵੀ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੇ ਅੱਜ ਬਾਈ ਦੀਪ ਸਿੱਧੂ ਆਪਣੇ ਵਿੱਚ ਹੁੰਦਾ ਤਾਂ ਅੱਜ ਪੰਜਾਬ ਦਾ ਮਾਹੌਲ ਹੀ ਕੁਛ ਹੋਰ ਹੋਣਾ ਸੀ, ਪੰਜਾਬ ਦਾ ਨਕਸ਼ਾ ਹੀ ਬਦਲਿਆ ਹੋਣਾ ਸੀ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਜੋ ਬਾਈ ਦੀਪ ਸਿੱਧੂ ਦੀ ਸੋਚ ਸੀ ਉਹ ਬਹੁਤ ਹੀ ਉੱਚੀ ਸੋਚ ਸੀ ਪੰਜਾਬ ਦੇ ਵਾਸਤੇ। ਪਰ ਯਾਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਆਪਣੇ ਲੋਕਾਂ ਨੇ ਨਾ ਸਮਝਣ ਦੇ ਵਿੱਚ ਫੇਰ ਬਹੁਤ ਦੇਰ ਲਾਤੀ ਤੀ ਬਾਈ ਨੂੰ, ਕਿਉਂਕਿ ਆਪਣੀ ਜਿਹੜੀ ਧਰਤੀ ਆ ਪੰਜਾਬ ਦੀ, ਲੋਕਾਂ ਨੂੰ ਸਮਝਾਉਣ ਵਾਸਤੇ ਇੱਥੇ, ਕਿਉਂਕਿ ਉਨਾ ਚਿਰ ਤਾਂ ਲੋਕ ਸਮਝਦੇ ਨਹੀਂ ਹੈਗੇ ਜਿੰਨਾ ਚਿਰ ਬੰਦਾ ਇਸ ਧਰਤੀ ਤੋਂ ਨਾ ਜਾਵੇ, ਦੁਨੀਆ ਤੋਂ ਨਾ ਜਾਵੇ। ਜਦੋਂ ਬੰਦਾ ਇਸ ਦੁਨੀਆ ਤੋਂ ਚਲਿਆ ਜਾਂਦਾ, ਫੇਰ ਉਸ ਦੇ ਕੀਤੇ ਹੋਏ ਕੰਮ ਯਾਦ ਆਉਂਦੇ ਨੇ ਵੀ ਹਾਂ, ਕੋਈ ਆਇਆ ਤੀ ਬੰਦਾ, ਕੋਈ ਪੰਜਾਬ ਦੀ ਗੱਲ ਕਰਦਾ ਤੀ। ਹੁਣ ਪਛਤਾ ਰਹੇ ਨੇ। ਪਹਿਲਾਂ ਗਾਲਾਂ ਕੱਢਦੇ ਤੇ ਹੁਣ ਪਛਤਾ ਰਹੇ ਨੇ ਵੀ ਕਾਸ਼ ਉਸ ਵਕਤ ਅਸੀਂ ਸਮਝੇ ਹੁੰਦੇ। ਅੱਜ ਦੀਪ ਸਿੱਧੂ ਬਾਈ ਸਾਡੇ ਵਿੱਚ ਹੁੰਦਾ ਤਾਂ ਕਿੰਨਾ ਵਧੀਆ ਮਾਹੌਲ ਹੋਣਾ ਸੀ। ਪਰ ਨਾ ਤਾਂ ਆਪਣੇ ਲੋਕਾਂ ਨੇ ਉਸ ਨੂੰ ਸਮਝਿਆ, ਜਿਨ੍ਹਾਂ ਨੇ ਸਮਝਿਆ ਉਹਨਾਂ ਨੇ ਬਾਈ ਨਾਲ ਕੀ ਕੀਤਾ ਉਹ ਸਭ ਨੂੰ ਪਤਾ। ਦੁੱਖ ਵੀ ਆ ਯਾਰ, ਕੀ ਕਰੀਏ, ਪਰ ਬਾਈ ਦਾ ਅੱਜ ਜਨਮ ਦਿਨ ਆ, ਮੁਬਾਰਕਾਂ ਦੇਣੀਆਂ ਵੀ ਬਣਦੀਆਂ ਨੇ। ਪਰ ਯਾਰ ਇੰਨੀ ਖੁਸ਼ੀ ਨਹੀਂ ਹੁੰਦੀ, ਖੁਸ਼ੀ ਤਾਂ ਹੁੰਦੀ ਜੇ ਬਾਈ ਸਾਡੇ ਵਿੱਚ ਹੁੰਦਾ, ਪਰ ਆਪਾਂ ਉਹਦੀ ਯਾਦ ਨੂੰ ਤਾਜ਼ਾ ਰੱਖਣਾ। ਇਸ ਕਰਕੇ ਸਾਰਿਆਂ ਨੂੰ, ਸਮੂਹ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਵਿੱਚ ਵੱਸਦੇ ਸਾਰੇ ਭੈਣ ਭਰਾਵਾਂ ਨੂੰ, ਦੀਪ ਸਿੱਧੂ ਨੂੰ ਚਾਹੁਣ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ।